ਤੇ ਮੈਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਧਾਂਤਕ ਲਾਈਨ ਹੈ, ਉਹਦੇ ਤੋਂ ਨਾ ਮੈਂ ਕਦੀ ਪਾਸੇ ਗਿਆ ਹਾਂ।
ਜੀ।
ਤੇ ਮੈਂ ਤਾਂ ਉਹ ਅਕਾਲੀ ਹਾਂ, ਤੇ ਜੇ ਉਹ ਅਕਾਲੀ ਤੁਹਾਨੂੰ ਚੰਗਾ ਲੱਗਦਾ ਹੈ ਤੇ ਵੋਟ ਪਾ ਦਿਆ ਜੇ, ਨਹੀਂ ਤੇ ਤੁਹਾਡੀ ਮਰਜ਼ੀ ਹੈ।
ਜੀ। ਜੀ ਜੀ।
ਪਰ ਸਵਾਲ ਇੱਥੇ ਖੜੇ ਹੁੰਦੇ ਆ ਕਿ ਅੱਜ ਅੰਮ੍ਰਿਤਪਾਲ ਵਰਗੇ ਜਿਹੜੇ ਨੌਜਵਾਨ ਕਹਿ ਸਕਦੇ, ਉਹ ਫਿਰ ਅੱਜ ਕਹਿ ਰਿਹਾ ਕਿ ਅਸੀਂ ਪੰਥਕ ਆ, ਉਹ ਉਹਨਾਂ ਨੂੰ ਕਿੱਦਾਂ ਮੌਕਾ ਮਿਲਿਆ ਗੱਲ 'ਚ?
ਤੇ ਮੈਂ ਬੁੱਢਾ ਹੋ ਗਿਆ?
ਤੁਸੀਂ ਨੌਜਵਾਨ ਜੇ।
ਹੈਂ?
ਹਾਂਜੀ ਹਾਂਜੀ।
ਜਦੋਂ ਮੈਂ ਬੁੱਢਾ ਹੋ ਗਿਆ, ਭਾਵੇਂ ਮੇਰੇ ਸਮਰੱਥਾ ਤੇ ਹੈ ਨਹੀਂ ਗੀ, ਤੇ ਇੱਕ ਪਾਸੇ ਮੈਨੂੰ ਲੰਮਾ ਪਾ ਲਓ, ਦੂਜੇ ਪਾਸੇ ਹੋਰ ਕਿਸੇ ਨੌਜਵਾਨ ਨੂੰ ਪਾ ਲਓ, ਠੀਕ ਹੈ।
ਹਾਂਜੀ। ਪਰ ਇੱਥੇ ਹੀ ਸਵਾਲ ਖੜੇ ਹੁੰਦੇ ਵੀ ਇੰਨੇ ਤਸ਼ੱਦਦ ਝੱਲੇ ਆਪਾਂ ਇੰਨੇ ਤਸ਼ੱਦਦ ਝੱਲੇ ਆ, ਫਿਰ ਵੀ ਲੋਕ ਸਾਨੂੰ ਸ਼ੱਕ ਦੀ ਨਿਗਾਹ 'ਚ ਕਿਉਂ ਵੇਖਣ ਡੇ ਅੱਜ?
ਉਹ ਫੈਸਲਾ ਹੋ ਜੂ, ਉਹ ਫੈਸਲਾ ਹੋ ਜੂ। ਮੈਂ ਗੱਲ ਕਹਿ ਤੇ ਵੀ ਅੱਜ ਵੀ ਪਾ ਲਓ, ਮੈਂ 60 ਦਾ ਹੋ ਗਿਆ, ਕੋਈ ਮੇਰੇ ਸਾਹਮਣੇ 25 30 ਵਾਲਾ ਹੀ ਲੈ ਆਓ।
ਲੋਕ ਨਾ ਇਹ ਵੀ ਸਵਾਲ ਕਰ ਰਹੇ ਆ ਵੀ ਮੋਦੀ ਸਾਹਿਬ ਦੇ ਨਾਲ ਕਾਫੀ ਸਮਾਂ ਤੁਸੀਂ ਗੁਜ਼ਾਰਿਆ, ਉਦੋਂ ਇਹ ਮਸਲੇ ਹੱਲ ਕਿਉਂ ਨਹੀਂ ਕਰਾਏ? ਕਿਉਂਕਿ ਸੈਂਟਰ ਵੀ ਆਪਣਾ ਤੇ ਪੰਜਾਬ ਵੀ ਆਪਣਾ, ਕਿਉਂ ਨਹੀਂ ਉਦੋਂ ਇਹ ਮਸਲੇ ਹੱਲ ਹੋਏ, ਕਿਉਂ ਨਹੀਂ ਆਵਾਜ਼ ਚੁੱਕੀ ਗਈ?
ਕੋਈ ਮੋਦੀ ਨੂੰ ਸ਼ੌਂਕੀ ਹੈ ਤੇ ਛੱਡਿਆ ਨਹੀਂ ਗਿਆ।
ਜੀ ਜੀ
ਹਾਂਜੀ, ਉਹਦੇ ਕਰਤੂਤਾਂ ਕਰਕੇ ਛੱਡਿਆ।
ਜੀ।
ਬਥੇਰਾ ਚਿਰ ਬਰਦਾਸ਼ਤ ਕੀਤਾ ਵੀ ਸ਼ਾਇਦ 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 ਜਿੱਥੋਂ ਕਈ ਵਾਰ ਹੁੰਦਾ ਵੀ ਤੁਹਾਡੀ ਘਰ 'ਚ ਵੀ ਹਾਲਾਤ ਮਾੜੇ ਹੁੰਦੇ ਆ, ਤੇ ਪਰ ਤੁਸੀਂ ਇਹ ਨਹੀਂ ਹੁੰਦਾ ਕਿ ਸਾਰਾ ਕੁਝ ਛੱਡ ਕੇ ਤੁਸੀਂ ਪਾਸੇ ਹੋ ਜਾਓ।
ਬਿਲਕੁਲ ਬਿਲਕੁਲ। ਜੀ
ਪਰ ਜਦੋਂ ਲਗਾਤਾਰ ਤੁਸੀਂ ਜਲਾਲਤ ਦਾ ਸ਼ਿਕਾਰ ਹੁੰਦੇ ਜੇ, ਤੇ ਸ਼੍ਰੋਮਣੀ ਅਕਾਲੀ ਦਲ ਉੱਥੇ 2014 ਤੋਂ ਲੈ ਕੇ ਵਾਜਪਾਈ ਸਾਹਿਬ ਦਾ ਹੋਰ ਸੀਗਾ, ਜਲਾਲਤ ਹੀ ਮਹਿਸੂਸ ਕਰਦੇ ਰਹੇ, ਕਦੀ ਚਾਹ ਦੇ ਕੱਪ ਤੇ ਵੀ ਨਹੀਂ ਸੱਦਿਆ ਉਹਨੇ।
ਜੀ। ਬਿਲਕੁਲ। ਮੋਦੀ ਨੂੰ ਛੱਡ ਦੇਣਾ ਮਸਲੇ ਦਾ ਹੱਲ ਹੈਗਾ ਸੀ, ਮੋਦੀ ਨੂੰ ਛੱਡ ਦੇਣਾ।
ਨਹੀਂ ਚਲੋ, ਪਤਾ ਗੱਲ ਕੀ ਹੈ ਜੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਕੇਂਦਰ ਸਰਕਾਰ ਦੇ ਨਾਲ ਟੱਕਰ ਲੈਂਦਾ ਰਿਹਾ, ਹਾਂਜੀ, ਕੇਂਦਰ ਦੀ ਸੱਤਾ ਦਾ ਭਾਈਵਾਲ ਨਹੀਂ ਬਣਿਆ, ਤੇ ਅਕਾਲੀ ਦਲ ਵੀ ਮਜ਼ਬੂਤ ਰਿਹਾ ਤੇ ਪੰਜਾਬ ਵੀ ਮਜ਼ਬੂਤ ਰਿਹਾ ਤੇ ਪੰਜਾਬ ਦੇ ਹੱਕ ਵੀ ਜਿਹੜੇ ਆ ਸੁਰੱਖਿਅਤ ਰਹੇ।
ਹਾਂ ਜੀ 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 ਜੀ।
ਆ ਤੁਹਾਡੇ ਸਾਹਮਣੇ ਹੀ ਆ ਕਿ ਕਿਹਦਾ ਕੀ ਸਟੈਂਡ ਹੈ, ਕਿਹੜਾ ਕਿਤਨੀਆਂ ਦੀਆਂ ਗੱਲਾਂ ਕਰਦਾ ਸੀ ਤੇ ਅੱਜ ਕਿੱਥੇ ਖੜੋਤਾ।
ਜੀ।
ਵਿਰਸਾ ਸਿੰਘ ਵਲਟੋਹਾ ਦੇ 40 ਸਾਲ ਦੇ ਸਟੈਂਡ ਦੇ ਵਿੱਚ ਰੰਚਕ ਮਾਤਰ ਵੀ ਕੋਈ ਫਰਕ ਦੱਸ ਦੇਵੇ ਤੇ ਮੈਂ ਤੇ ਉਹ ਮਤਲਬ ਗੁਰੂ ਦਾ ਸਿੱਖ ਹੈ, ਪੰਜਾਬੀ ਹੈ, ਜਿਹਨੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਵੀ ਹੈ ਉਹਦੇ ਵਿੱਚ ਵੀ ਪੰਥ ਤੇ ਪੰਜਾਬ ਦੀ ਗੱਲ ਕੀਤੀ ਹੈ, ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਹੈ, ਆਗੂ ਭਾਵੇਂ ਸਾਡੇ ਬਥੇਰੇ ਹੈ ਪਰ ਪੜ੍ਹਿਆ ਨੇ ਘੱਟ ਹੈ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੋਂ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਸਾਡੇ ਨਾਲ ਮੌਜੂਦ ਨੇ, ਜੋ ਹੁਣੇ-ਹੁਣੇ ਕਾਗਜ਼ ਭਰ ਕੇ ਆਏ ਨੇ। ਕਰਦੇ ਹਾਂ ਗੱਲਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਮਹਾਰਾਜ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਬਹੁਤ ਬਹੁਤ ਸਵਾਗਤ ਹੈ ਤੇ ਮੁਬਾਰਕਾਂ ਹੋਣ ਨਾਲ ਜੀ ਪਹਿਲਾਂ।
Thank you, thank you, ਤੁਹਾਨੂੰ ਮੁਬਾਰਕਾਂ ਜੀ, ਸਤਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਖੁਸ਼ੀਆਂ ਖੇੜੇ ਤਰੱਕੀਆਂ
ਮੇਰਾ ਸਵਾਲ ਸਿੱਧਾ ਹੀ ਹੈ ਜੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਚੁਣਨ ਲੋਕ?
ਉਹ ਦੇਵੇ। ਮੋਟੀ ਜਿਹੀ ਗੱਲ ਹੈ ਕਿ 25 ਸਾਲੀ ਚ ਵਿਧਾਨ ਸਭਾ ਚੋਣਾਂ ਦੀ ਗੱਲ ਕਰ ਲਈਏ
ਜੀ,
ਆਪਾਂ ਨੁਮਾਇੰਦਾ ਚੁਣਦੇ ਆਂ ਤੇ 25 ਸਾਲੀ ਕੋਈ ਨਾ ਕੋਈ ਆਉਂਦਾ ਹੈ, ਨਵਾਂ ਠੱਗ ਆਉਂਦਾ ਹੈ, ਬੜੀਆਂ ਬੜੀਆਂ ਗੱਲਾਂ ਕਰਕੇ ਪੰਜਾਬੀਆਂ ਨੂੰ ਠੱਗ ਕੇ ਉਹ ਗਾਂਹ ਜਾਂਦਾ ਤੇ ਸਾਲ ਕੁ ਬਾਅਦ ਅਸੀਂ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਹਾਂ।
ਜੀ, ਜੀ ਜੀ।
ਪਹਿਲੋਂ ਕੈਪਟਨ ਨੂੰ ਬਣਾ ਕੇ ਚੀਕਾਂ ਮਾਰੀਆਂ, ਹੁਣ ਇਹਨਾਂ ਨੂੰ ਬਣਾ ਕੇ ਚੀਕਾਂ ਮਾਰਨ ਡਏ ਆ।
ਜੀ ਜੀ।
ਤੇ ਮੇਰਾ ਇੱਕੋ ਸਵਾਲ ਹੈ ਕਿ ਜਿਹੜੇ ਲੋਕ ਪਰਤਿਆਏ ਹੋਏ ਆ,
ਜੀ,
ਮੇਰੀ ਇਹ ਬੇਨਤੀ ਹੈ ਕਿ ਜੇ ਤੁਹਾਨੂੰ ਇਹ ਭਰੋਸਾ ਆ
ਜੀ ਜੀ ਜੀ
ਕਿ ਜਿਹੜੀ ਦੇਸ਼ ਦੀ ਸਰਵਉੱਚ ਪੰਚਾਇਤ ਹੈ
ਜੀ ਜੀ
ਲੋਕ ਸਭਾ, ਉਹਦੇ ਵਿੱਚ ਮਤਲਬ ਜਾ ਕੇ ਜੇ ਤੁਹਾਨੂੰ ਇਹ ਭਰੋਸਾ ਕਿ ਵਿਰਸਾ ਸਿੰਘ ਵਲਟੋਹਾ ਸਾਡੇ ਜਿਹੜੇ ਮਸਲੇ ਨੇ, ਚਾਹੇ ਪੰਥ ਦੇ ਨੇ ਚਾਹੇ ਪੰਜਾਬ ਦੇ ਨੇ, ਉਹਨਾਂ ਨੂੰ ਸਹੀ ਰੂਪ ਵਿੱਚ ਉਠਾ ਸਕਦਾ ਹੈ,
ਜੀ, ਜੀ ਜੀ,
ਸਾਡੇ ਮਸਲਿਆਂ ਬਾਰੇ ਇੱਕ ਲੌਜਿਕ ਨਾਲ, ਇੱਕ ਦਲੀਲ ਨਾਲ ਗੱਲ ਕਰ ਸਕਦਾ ਹੈ, ਸਮਰੱਥਾ ਰੱਖਦਾ ਹੈ
ਜੀ,
ਤੇ ਇਹ ਵੀ ਜੇ ਤੁਹਾਨੂੰ ਮਹਿਸੂਸ ਹੁੰਦਾ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਹੀਂ ਰੱਖੂਗਾ, ਹਾਂਜੀ, ਤੇ ਤੁਸੀਂ ਮੇਰਾ ਜੀਵਨ ਪਿੱਛੇ ਵੀ ਦੇਖਿਆ ਆ ਤੇ ਜੇ ਤੁਹਾਨੂੰ ਇਹ ਜਾਪਦਾ ਹੈ ਤਾਂ ਤਦ ਮੈਨੂੰ ਵੋਟ ਪਾਇਆ ਜੇ, ਤੇ ਜੇ ਤੁਹਾਨੂੰ ਇਹ ਜਾਪਦਾ ਆ ਕਿ ਵਿਰਸਾ ਸਿੰਘ ਵਲਟੋਹਾ ਸਿਰਫ ਜਿਸ ਤਰ੍ਹਾਂ ਪਹਿਲਾਂ ਗੱਲਾਂ ਕਰਨ ਵਾਲੇ ਸੀ ਉਸ ਤਰ੍ਹਾਂ ਦਾ, ਮੈਂ ਉਹ ਨਹੀਂ ਗਾ।
ਜੀ,
ਮੇਰਾ ਜੋ ਅੱਜ ਤੋਂ ਮੈਂ 15 ਸਾਲ ਦਾ ਸੀ ਜਦੋਂ ਮੈਂ ਕਦਮ ਪੁੱਟਿਆ ਸੀ ਇਸ ਪਾਸੇ ਤੇ 45 ਸਾਲ ਹੋ ਗਏ ਐ, ਤੇ ਜੋ ਮੇਰਾ ਸਟੈਂਡ ਸੀ ਉਸ ਤੋਂ ਮੇਰਾ ਕਦਮ ਗਾਂਹ ਭਾਵੇਂ ਗਿਆ ਹੋਊਗਾ, ਮੈਂ ਪਿਛਾਂਹ ਨਹੀਂ ਲਿਆਂਦਾ।
ਜੀ,
ਜੋ ਮੇਰੀ ਆਵਾਜ਼ ਉਦੋਂ ਸੀ, ਅੱਜ ਵੀ ਮੇਰੀ ਆਵਾਜ਼ ਉਹੀ ਹੈ।
ਜੀ।
ਮੈਂ ਪੰਥ ਤੇ ਪੰਜਾਬ ਦਾ ਭਲਾ ਚਾਹੁਣ ਵਾਲਾ ਹਾਂ। ਸਾਡਾ ਪੰਜਾਬ ਜੇ ਤਰੱਕੀ ਕਰੂਗਾ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਤਰੱਕੀ ਕਰਨਗੀਆਂ।
ਬਿਲਕੁਲ।
ਤੇ ਜੇ ਅਸੀਂ ਇੱਥੇ ਐਵੇਂ ਤੋਹਮਤਬਾਜ਼ੀ, ਕਿਰਦਾਰ ਕੁਸ਼ੀ, ਗੰਦੀ ਸਿਆਸਤ ਉਹੀ ਕਰੀ ਗਏ ਤੇ ਪੰਜਾਬ ਕਦੇ ਤਰੱਕੀ ਨਹੀਂ ਕਰ ਸਕਦਾ।
ਜੀ, ਜੀ ਜੀ।
ਔਰ ਪੰਜਾਬ ਦੀ ਤਰੱਕੀ ਵਾਸਤੇ ਜ਼ਰੂਰੀ ਹੈ ਕਿ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਵੇ, ਔਰ ਇੱਥੇ ਸੁੱਖ ਸ਼ਾਂਤੀ ਤੇ ਅਮਨ ਚੈਨ ਦਾ ਮਾਹੌਲ ਹੋਵੇ, ਜਿਹੜਾ ਕਿ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਂਦਾ।
ਬਿਲਕੁਲ, ਬਿਲਕੁਲ।
ਕਿਉਂਕਿ ਡਿਵੈਲਪਮੈਂਟ ਜਾਂ ਜਿਹੜੇ ਪ੍ਰੋਜੈਕਟ ਹੈ ਜਾਂ ਇੰਡਸਟਰੀ ਹੈ, ਜਿਹੜੀ ਇਨਵੈਸਟਮੈਂਟ ਹੈ ਉਹ ਤਦ ਹੀ ਆਉਂਦੀ ਹੈ ਜੇ ਉੱਥੋਂ ਦਾ ਮਾਹੌਲ ਸੁਖਾਵਾਂ ਹੋਊਗਾ। ਤੇ ਜਿਹੜੀ ਇੱਥੇ ਸਿੱਖ, ਹਿੰਦੂ, ਮੁਸਲਮ, ਈਸਾਈ, ਹਰ ਇੱਕ ਨੂੰ ਹਰ ਇੱਕ ਦੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਤੇ ਨਿਸ਼ਠਾ ਆਪਣੇ 'ਚ ਰੱਖੇ।
ਜੀ ਜੀ।
ਸ਼ਰਧਾ ਉਹਦੀ ਕੇਵਲ ਤੇ ਕੇਵਲ ਆਪੋ ਆਪਣੇ ਧਰਮ ਦੇ ਵਿੱਚ ਹੋਵੇ, ਪਰ ਕਿਸੇ ਦਾ ਨਿਰਾਦਰ ਨਾ ਕਰੇ। ਤੇ ਭਾਈਚਾਰਕ ਸਾਂਝ ਜਿਹੜੀ ਹੈ ਉਹਦਾ ਮੈਂ ਮੁਦਈ ਹਾਂ।
ਜੀ।
ਕਿਉਂ ਇਸ ਕਰਕੇ ਮੁਦਈ ਹਾਂ ਕਿ ਜ਼ਿੰਦਗੀ 'ਚ ਬੜਾ ਤਜਰਬੇ 'ਚ ਸਿੱਖਿਆ ਆ, ਸਿੱਖਿਆ ਆ।
ਜੀ ਜੀ
ਤੇ ਜਿਹੜੇ ਭਰਮ ਭੁਲੇਖੇ ਪਾਏ ਜਾਂਦੇ ਆ, ਆਹ ਤੁਹਾਡੇ ਸਾਹਮਣੇ ਆ ਕਿ ਕਿਹਦਾ ਕੀ ਸਟੈਂਡ ਹੈ, ਕਿਹੜਾ ਕਿਤਨੀਆਂ ਦੀਆਂ ਗੱਲਾਂ ਕਰਦਾ ਸੀ ਤੇ ਅੱਜ ਕਿੱਥੇ ਖੜੋਤਾ।
ਜੀ,
ਵਿਰਸਾ ਸਿੰਘ ਵਲਟੋਹਾ ਦੇ 40 ਸਾਲ ਦੇ ਸਟੈਂਡ ਦੇ ਵਿੱਚ ਰੰਚਕ ਮਾਤਰ ਵੀ ਕੋਈ ਫਰਕ ਦੱਸ ਦੇਵੇ ਤੇ ਮੈਂ ਤੇ ਉਹ ਮਤਲਬ ਗੁਰੂ ਦਾ ਸਿੱਖ ਹੈ, ਪੰਜਾਬੀ ਹੈ, ਜਿਹਨੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਵੀ ਹੈ ਉਹਦੇ ਵਿੱਚ ਵੀ ਪੰਥ ਤੇ ਪੰਜਾਬ ਦੀ ਗੱਲ ਕੀਤੀ ਹੈ, ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਹੈ, ਆਗੂ ਭਾਵੇਂ ਸਾਡੇ ਬਥੇਰੇ ਹੈ ਪਰ ਪੜ੍ਹਿਆ ਨੇ ਘੱਟ ਹੈ, ਪੜ੍ਹਿਆ ਉਹ ਉਹਨਾਂ ਚੋਂ ਘੱਟ ਸੱਜਣਾ ਨੇ।
ਜੀ ਜੀ ਜੀ
ਤੇ ਮੈਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਧਾਂਤਕ ਲਾਈਨ ਹੈ ਉਹਦੇ ਤੋਂ ਨਾ ਮੈਂ ਕਦੀ ਪਾਸੇ ਗਿਆ ਹਾਂ।
ਜੀ
ਤੇ ਮੈਂ ਤਾਂ ਉਹ ਅਕਾਲੀ ਹਾਂ, ਤੇ ਜੇ ਉਹ ਅਕਾਲੀ ਤੁਹਾਨੂੰ ਚੰਗਾ ਲੱਗਦਾ ਹੈ ਤੇ ਵੋਟ ਪਾ ਦਿਆ ਜੇ, ਨਹੀਂ ਤੇ ਤੁਹਾਡੀ ਮਰਜ਼ੀ ਹੈ।
ਸੋ ਵਲਟੋਹਾ ਸਾਹਿਬ, ਜੇ ਆਪਾਂ ਗੱਲ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਵਰਗੀ ਕੋਈ ਪਾਰਟੀ ਨਹੀਂ ਹੈਗੀ ਦੁਨੀਆ ਤੇ, ਨਾ ਹੋਈ ਤੇ ਨਾ ਹੋਊਗੀ। ਪਰ ਸਵਾਲ ਇੱਥੇ ਖੜੇ ਹੁੰਦੇ ਆ ਕਿ ਅੱਜ ਅੰਮ੍ਰਿਤਪਾਲ ਵਰਗੇ ਜਿਹੜੇ ਨੌਜਵਾਨ ਕਹਿ ਸਕਦੇ, ਉਹ ਫਿਰ ਅੱਜ ਕਹਿ ਰਿਹਾ ਕਿ ਅਸੀਂ ਪੰਥਕ ਆ, ਉਹ ਉਹਨਾਂ ਨੂੰ ਕਿੱਦਾਂ ਮੌਕਾ ਮਿਲਿਆ ਗੱਲ 'ਚ?
ਤੇ ਮੈਂ ਬੁੱਢਾ ਹੋ ਗਿਆ?
ਤੁਸੀਂ ਨੌਜਵਾਨ ਜੇ।
ਹੈਂ?
ਹਾਂਜੀ ਹਾਂਜੀ।
ਜਦੋਂ ਮੈਂ ਬੁੱਢਾ ਹੋ ਗਿਆ, ਮੈਂ ਇਸ ਤਰ੍ਹਾਂ ਕਰਦੇ ਆ, ਮੈਂ ਇਸ ਤਰ੍ਹਾਂ ਕਰਦਾ, ਭਾਵੇਂ ਮੇਰੇ ਸਮਰੱਥਾ ਤੇ ਹੈ ਨਹੀਂ ਗੀ, ਲੈ ਇੱਕ ਪਾਸੇ ਮੈਨੂੰ ਲੰਮਾ ਪਾ ਲਓ, ਦੂਜੇ ਪਾਸੇ ਹੋਰ ਕਿਸੇ ਨੌਜਵਾਨ ਨੂੰ ਪਾ ਲਓ।
ਬੁੱਢੇ ਦਾ ਬੁੱਢੇ ਆਪਾਂ ਹੋਣਾ ਹੀ ਨਹੀਂ।
ਠੀਕ
ਪਰ ਇੱਥੇ ਸਵਾਲ ਖੜੇ ਹੁੰਦੇ ਵੀ ਇੰਨੇ ਤਸ਼ੱਦਦ ਝੱਲੇ ਆਪਾਂ ਇੰਨੇ ਤਸ਼ੱਦਦ ਝੱਲੇ ਆ, ਫਿਰ ਵੀ ਲੋਕ ਆ ਸ਼ਕਤੀ ਨਹੀਂ ਅੱਜ ਕਿਉਂ ਵੇਖਣ ਦੇ ਅੱਜ?
ਫੈਸਲਾ ਹੋ ਜੂ। ਮੈਂ ਗੱਲ ਕਹੀ ਤੇ ਵੀ ਅੱਜ ਵੀ ਪਾ ਲਓ, ਮੈਂ 60 ਦਾ ਹੋ ਗਿਆ, ਕੋਈ ਮੇਰੇ ਸਾਹਮਣੇ 25 30 ਵਾਲਾ ਹੀ ਲੈ ਆਓ।
ਹਾਂਜੀ ਚਲੋ
ਠੀਕ ਹੈ।
ਚਲੋ ਆਪਾਂ ਥੋੜਾ ਪੰਜਾਬ ਦੇ ਮੁੱਦਿਆਂ ਦੀ ਵੀ ਗੱਲ ਕਰ ਲਈਏ ਜੀ। ਸਰ ਵੇਖੋ, ਆਪਾਂ ਪੰਥਕ ਦੀ ਹਉਕਾ ਸਾਰੇ ਦੇ ਰਹੇ ਹਨ ਜੀ, ਤੁਸੀਂ ਵੀ ਕਹਿ ਰਹੇ ਹੋ, ਜੀਰਾ ਸਾਹਿਬ ਵੀ ਕਹਿ ਰਹੇ ਨੇ, ਅੰਮ੍ਰਿਤਪਾਲ ਜੀ ਵੀ ਕਹਿ ਰਹੇ, ਪਰ ਤੁਸੀਂ ਇੱਕ ਆਪਣੀ ਸਪੀਚ ਦਰਮਿਆਨ ਕਿਹਾ ਕਿ ਖੇਤਰੀ ਜਿਹੜੀ ਪਾਰਟੀ ਉਹ ਅਸੀਂ ਹਾਂ, ਹਨਾ। ਖੇਤਰੀ ਪਾਰਟੀ ਨੂੰ ਪੰਜਾਬ ਦੇ ਸੱਭਿਆਚਾਰ ਬਾਰੇ, ਕਲਚਰ ਬਾਰੇ, ਖੇਤੀਬਾੜੀ ਬਾਰੇ ਸਾਰਾ ਪਤਾ ਵੀ ਸਾਡੇ ਮੁੱਦੇ ਕੀ ਨੇ। ਮੇਨ ਮੁੱਦਾ ਜਿਹੜਾ ਸੀ ਸਾਡਾ ਪਾਣੀਆਂ ਦਾ ਮੁੱਦਾ ਅੱਜ ਵੀ ਉੱਥੇ ਖੜਾ, ਮੇਨ ਸਾਡਾ ਵਾਤਾਵਰਨ ਨੂੰ ਸੰਭਾਲਣ ਦੀ ਗੱਲ ਅੱਜ ਵੀ ਉੱਥੇ ਖੜੀ ਹੈ। ਅੱਜ ਵੀ ਲੋਕ ਜ਼ਹਿਰ ਪਾ ਰਹੇ ਨੇ ਖੇਤਾਂ ਦੇ ਵਿੱਚ। ਇਹ ਵਿਸ਼ੇ ਕਿਉਂ ਨਹੀਂ ਆਉਂਦੇ? ਖੇਤੀ ਵਿੱਚ ਭਿੰਨਤਾ ਕਿਉਂ ਨਹੀਂ ਆਉਂਦੀ? ਇਸ ਵਿਸ਼ੇ ਤੇ ਅੱਜ ਤੱਕ ਮੈਂ ਕਿਸੇ ਲੀਡਰ ਦਾ ਬਿਆਨ ਨਹੀਂ ਸੁਣਿਆ ਜੀ। ਇਸ ਕਰਕੇ ਮੈਂ ਤੁਹਾਨੂੰ ਸਵਾਲ ਕੀਤਾ, ਤੁਸੀਂ ਇੱਕ ਬਹੁਤ ਵੱਡੇ ਧਾਕੜ ਲੀਡਰ ਜੇ, ਤੁਸੀਂ ਆਪਣੀ ਗੱਲ ਰੱਖਦੇ ਹੋ ਠੋਕ ਕੇ, ਤੇ ਪੰਜਾਬ ਦੇ ਵਾਤਾਵਰਨ ਦੀ ਕਿਉਂ ਨਹੀਂ ਗੱਲ ਚੱਲਦੀ?
ਦੇਖੋ, ਇਹ 'ਚ ਕੋਈ ਦਰਾਵਾਂ ਨਹੀਂ ਗਿਆ ਕਿ ਜਿਹੜੀਆਂ ਸਮੇਂ-ਸਮੇਂ ਤੇ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਪੰਜਾਬ ਦੇ ਨਾਲ ਤੇ ਪੰਥ ਦੇ ਨਾਲ ਧੋਖਾ ਕੀਤਾ ਹੈ।
ਜੀ,
ਕਿਸੇ ਨੇ ਇਹ ਨਹੀਂ ਸਮਝਿਆ ਕਿ ਪੰਜਾਬ ਵੀ ਸਾਡਾ ਅੰਗ ਹੈ। ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਹੈ ਜਿਹੜਾ ਪੰਥ ਦੀ ਜਿਹੜੀ ਰੂਟਸ ਨੇ ਜਿੱਥੇ ਜੁੜੀਆਂ ਹੋਈਆਂ, ਅਸੀਂ ਸਮੁੱਚੇ ਪੰਜਾਬੀ ਇੱਕ ਤਰ੍ਹਾਂ ਪੰਥ ਹੈ।
ਜੀ ਜੀ, ਬਿਲਕੁਲ।
ਹਾਂਜੀ, ਉਹਦੇ ਨਾਲ ਜਿਹੜੇ ਵੀ ਹਾਕਮ ਨੇ ਜਾਂ ਕੇਂਦਰੀ ਏਜੰਸੀਆਂ ਨੇ, ਉਹ ਗਹਿਰੀ ਨਜ਼ਰ ਦੇ ਨਾਲ ਹੀ ਦੇਖਿਆ, ਕਿਸੇ ਨੇ ਸਵਾਲੀ ਨਜ਼ਰ ਦੇ ਨਾਲ ਨਹੀਂ ਦੇਖਿਆ।
ਜੀ ਜੀ ਜੀ।
ਸਾਡੇ ਪਾਣੀ ਲੁੱਟ ਲਏ, ਪੰਜਾਬੀ ਬੋਲਦੇ ਇਲਾਕੇ ਖੋਲੇ, ਡੈਮ ਖੋਲੇ, ਚੰਡੀਗੜ੍ਹ ਰਾਜਧਾਨੀ ਖੋਲੀ, ਪਤਾ ਨਹੀਂ ਕੀ ਕੀ ਖੋਲਿਆ। ਠੀਕ ਹੈ। ਇਹ ਮਸਲੇ ਤਦ ਹੱਲ ਹੋ ਸਕਦੇ ਸੀ ਜੇ ਸਿੱਖ ਇੱਕ ਰਹਿੰਦੇ
ਜੀ,
ਅੱਜ ਵੀ ਸਿੱਖ ਇੱਕ ਹੋ ਜਾਣ, ਪੰਜਾਬੀ ਇੱਕ ਹੋ ਜਾਣ, ਇੱਕ ਆਵਾਜ਼ ਹੋ ਜੇ ਕਿ ਬਾਕੀ ਸਭ ਕੁਝ ਬਾਅਦ ਚ, ਪਹਿਲੋਂ ਸਾਡੇ ਪੰਜਾਬ ਦੇ ਮਸਲੇ ਆ, ਉਹਨਾਂ ਦੀ ਤਾਕਤ ਨਹੀਂ ਪੈਂਦੀ। ਅਸੀਂ ਕੀ ਹੈ ਕਿ 9 ਪੂਰਬੀਏ 12 ਚੁੱਲ੍ਹੇ ਬਣ ਗਏ ਆ, ਉਹ ਜਿਹਨੂੰ ਮਰਜ਼ੀ ਥੋੜਾ ਜਿਹਾ ਚੋਗਾ ਪਾਉਂਦੇ ਆ, ਉਹ ਉਸੇ ਦੀ ਭਾਸ਼ਾ ਬੋਲਣ ਲੱਗ ਪੈਂਦੇ।
ਜੀ ਜੀ।
ਤੇ ਭਾਸ਼ਾ ਸਾਡੀ ਆਪਦੀ ਵਿਗੜੀ ਪਈ ਹੈ। ਜੇ ਅਸੀਂ ਇੱਕ ਝੰਡੇ ਥੱਲੇ, ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਰਵਉੱਚ ਸੰਸਥਾ ਆ, ਤੇ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ, ਸਾਡੇ ਵੱਡ ਵਡੇਰਿਆਂ ਦੀ ਸਿਰਜੀ ਹੋਈ ਪਾਰਟੀ ਹੈ।
ਬਿਲਕੁਲ, ਜੀ ਜੀ।
ਤੇ ਜੇ ਅਸੀਂ ਬਗਾਨਿਆਂ ਦੇ ਹੱਥੇ ਚੜ੍ਹ ਕੇ ਉਹਨਾਂ ਨੂੰ ਹੀ ਟੁੱਕਣਾ ਸ਼ੁਰੂ ਕਰ ਦਾਂਗੇ ਤੇ ਫਿਰ ਡਰੂ ਕੌਣ?
ਲੋਕ ਨਾ ਇਹ ਵੀ ਸਵਾਲ ਕਰ ਰਹੇ ਆ ਵੀ ਮੋਦੀ ਸਾਹਿਬ ਦੇ ਨਾਲ ਕਾਫੀ ਸਮਾਂ ਤੁਸੀਂ ਗੁਜ਼ਾਰਿਆ, ਉਦੋਂ ਇਹ ਮਸਲੇ ਹੱਲ ਕਿਉਂ ਨਹੀਂ ਕਰਾਏ? ਕਿਉਂਕਿ ਸੈਂਟਰ ਵੀ ਆਪਣਾ ਤੇ ਪੰਜਾਬ ਵੀ ਆਪਣਾ, ਕਿਉਂ ਨਹੀਂ ਉਦੋਂ ਇਹ ਮਸਲੇ ਹੱਲ ਹੋਏ, ਕਿਉਂ ਨਹੀਂ ਆਵਾਜ਼ ਚੁੱਕੀ ਗਈ?
ਕੋਈ ਮੋਦੀ ਨੂੰ ਸ਼ੌਂਕੀ ਹੈ ਤੇ ਛੱਡਿਆ ਨਹੀਂ ਗਿਆ।
ਜੀ।
ਹਾਂਜੀ, ਉਹਦੇ ਕਰਤੂਤਾਂ ਕਰਕੇ ਛੱਡਿਆ ਬਥੇਰਾ ਚਿਰ ਬਰਦਾਸ਼ਤ ਕੀਤਾ ਵੀ ਸ਼ਾਇਦ ਸ਼ਾਇਦ ਸ਼ਾਇਦ।
ਜੀ।
ਜਿੱਥੋਂ ਕਈ ਵਾਰ ਹੁੰਦਾ ਵੀ ਤੁਹਾਡੀ ਘਰ 'ਚ ਵੀ ਹਾਲਾਤ ਮਾੜੇ ਹੁੰਦੇ ਆ।
ਬਿਲਕੁਲ ਬਿਲਕੁਲ।
ਤੇ ਪਰ ਤੁਸੀਂ ਇਹ ਨਹੀਂ ਹੁੰਦਾ ਕਿ ਸਾਰਾ ਕੁਝ ਛੱਡ ਕੇ ਤੁਸੀਂ ਪਾਸੇ ਹੋ ਜਾਓ।
ਜੀ।
ਪਰ ਜਦੋਂ ਲਗਾਤਾਰ ਤੁਸੀਂ ਜਲਾਲਤ ਦਾ ਸ਼ਿਕਾਰ ਹੁੰਦੇ ਜੇ ਤੇ ਸ਼੍ਰੋਮਣੀ ਅਕਾਲੀ ਦਲ ਉੱਥੇ 2014 ਤੋਂ ਲੈ ਕੇ, ਵਾਜਪਾਈ ਸਾਹਿਬ ਦਾ ਹੋਰ ਸੀਗਾ, ਜਲਾਲਤ ਹੀ ਮਹਿਸੂਸ ਕਰਦੇ ਰਹੇ, ਕਦੀ ਚਾਹ ਦੇ ਕੱਪ ਤੇ ਵੀ ਨਹੀਂ ਸੱਦਿਆ ਉਹਨਾਂ, ਕਦੀ ਕੋਈ ਰਾਏ ਵੀ ਨਹੀਂ ਲਈ।
ਜੀ, ਬਿਲਕੁਲ, ਜੀ।
ਜੋ ਉਹਨਾਂ ਦਾ ਏਜੰਡਾ ਹੁੰਦਾ ਸੀ, ਜੇ ਕੋਈ ਰਾਏ ਦੇ ਵੀ ਦਿਓ ਤੇ ਉਹ ਮਰਜ਼ੀ ਕਰਦੇ ਸੀ। ਇਕੱਲਾ ਇਹੀ ਨਹੀਂ, ਹਾਂਜੀ, ਇਹੀ ਨਹੀਂ ਕਿ ਜਿਹੜੇ ਇਹ ਮਤਲਬ ਇਹ ਜਿਹੜੇ ਉਹਨਾਂ ਦੇ ਵੱਡੇ ਆਗੂ ਨੇ, ਉਹਨਾਂ ਦੀ ਵੀ ਨਹੀਂ ਸੀ ਮੰਨਦੇ।
ਮੋਦੀ ਨੂੰ ਛੱਡ ਦੇਣਾ ਮਸਲੇ ਦਾ ਹੱਲ ਹੈਗਾ ਸੀ ਜੀ? ਮੋਦੀ ਨੂੰ ਹਾਂ,
ਨਹੀਂ, ਚਲੋ ਪਤਾ ਗੱਲ ਕੀ ਹੈ ਜੀ, ਮਸਲੇ ਦਾ ਹੱਲ ਜਿਹੜਾ ਆ ਉਹ ਇਸੇ ਗੱਲ 'ਚ ਹੈ
ਹਾਂ, ਜੀ,
ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਕੇਂਦਰ ਸਰਕਾਰ ਦੇ ਨਾਲ ਟੱਕਰ ਲੈਂਦਾ ਰਿਹਾ ਹਾਂਜੀ, ਕੇਂਦਰ ਦੀ ਸੱਤਾ ਦਾ ਭਾਈਵਾਲ ਨਹੀਂ ਬਣਿਆ ਤੇ ਅਕਾਲੀ ਦਲ ਵੀ ਮਜ਼ਬੂਤ ਰਿਹਾ ਤੇ ਪੰਜਾਬ ਵੀ ਮਜ਼ਬੂਤ ਰਿਹਾ ਤੇ ਪੰਜਾਬ ਦੇ ਹੱਕ ਵੀ ਜਿਹੜੇ ਆ ਸੁਰੱਖਿਅਤ ਰਹੇ।
ਜੀ ਜੀ ਜੀ, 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 ਧੰਨਵਾਦ ਜੀ ਬਹੁਤ ਬਹੁਤ। ਸੋ ਇਹ ਸਨ ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਅੱਜ ਦੱਸਿਆ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਮੁੱਦੇ ਲੋਕਾਂ ਦੇ ਸਨ, ਜਿਹੜੇ ਲੋਕਾਂ ਦੇ ਸਵਾਲ ਸਨ, ਉਹ ਉਹਨਾਂ ਕੋਲੋਂ ਜਾਣ ਸਕੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।